ਤਰਨ ਤਾਰਨ ਤੋਂ, ਉਹਨਾਂ ਨੂੰ ਬੇਨਤੀ ਆ ਕਿ ਦੋ ਕੁ ਮਿੰਟ ਲਈ ਆਪਣੇ ਵਿਚਾਰ ਸਾਂਝੇ ਕਰਨਗੇ। ਕਿਸਾਨ ਵੀਰੋ, ਉਹਨਾਂ ਤੋਂ ਬਾਅਦ ਸਮੁੱਚੀਆਂ ਕਿਸਾਨ ਜਥੇਬੰਦੀਆਂ ਦੇ ਆਗੂ ਸਰਦਾਰ ਬਲਬੀਰ ਸਿੰਘ ਜੀ ਰਾਜੇਵਾਲ ਮੰਚ ਤੇ ਆਏ ਆ, ਉਹ ਕੋਈ ਜ਼ਰੂਰੀ ਬੇਨਤੀਆਂ ਇੱਕ ਦੋ ਕਰਨੀਆਂ ਚਾਹੁੰਦੇ ਆ, ਆਪਾਂ ਉਹਨਾਂ ਦੇ ਵਿਚਾਰ ਵੀ ਜ਼ਰੂਰ ਸੁਣਨੇ ਆ। ਮੈਡਮ, ਪਹਿਲਾਂ ਪਹਿਲਾਂ ਸਰਦਾਰ ਰਾਜੇਵਾਲ ਸਾਹਿਬ, ਮੈਡਮ ਜੀ ਸੌਰੀ ਮੰਗਦਾ ਤੁਹਾਡੇ ਕੋਲੋਂ, ਸਰਦਾਰ ਬਲਬੀਰ ਸਿੰਘ ਜੀ ਰਾਜੇਵਾਲ ਸੀਨੀਅਰ ਆਗੂ ਨੇ ਜੋ ਪੰਜਾਬ ਦੀਆਂ ਸਮੁੱਚੀਆਂ ਕਿਸਾਨ ਜਥੇਬੰਦੀਆਂ ਵੱਲੋਂ ਕੁਝ ਜ਼ਰੂਰੀ ਬੇਨਤੀਆਂ ਕਰਨੀਆਂ ਚਾਹੁੰਦੇ ਮੰਚ ਤੋਂ। ਆਓ ਰਾਜੇਵਾਲ ਸਾਹਿਬ।
ਬਹੁਤ ਹੀ ਸਤਿਕਾਰਯੋਗ ਸਾਰੇ ਪੰਜਾਬ ਤੋਂ, ਹਰਿਆਣੇ ਤੋਂ, ਯੂਪੀ ਤੋਂ, ਦੂਜੇ ਰਾਜਾਂ ਤੋਂ ਆਏ ਕਿਸਾਨ ਭਰਾਵੋ ਤੇ ਭੈਣੋ, ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਪਿਛਲੇ ਪੰਦਰਾਂ ਦਿਨਾਂ ਤੋਂ ਇੱਥੇ ਤਪੱਸਿਆ ਕਰ ਰਹੇ ਹੋ। ਤੁਹਾਡਾ ਇਹ ਅੰਦੋਲਨ ਹੁਣ ਸਿਰਫ ਇਸ ਦੇਸ਼ ਤੱਕ ਸੀਮਤ ਨਹੀਂ ਰਿਹਾ। ਇਹ ਅੰਦੋਲਨ ਹੁਣ ਸਾਰੀ ਸਾਰੇ ਸੰਸਾਰ ਦਾ ਅੰਦੋਲਨ ਬਣ ਗਿਆ। ਇਸ ਅੰਦੋਲਨ ਤੋਂ ਪ੍ਰੇਰਣਾ ਲੈ ਕੇ ਬਾਹਰਲੇ ਦੇਸ਼ਾਂ ਵਿੱਚ ਵੀ ਕਿਸਾਨ ਅੰਦੋਲਨ ਕਰਨ ਲਈ ਉਸਲ ਵੱਟੇ ਲੈ ਰਹੇ ਆ। ਤੋ ਇਹੋ ਜਿਹੀ ਸਥਿਤੀ 'ਚ ਸਾਡੀ ਜ਼ਿੰਮੇਵਾਰੀ ਹੋਰ ਵੱਧ ਜਾਂਦੀ ਹੈ। ਮੈਂ ਉਚੇਚੇ ਤੌਰ ਤੇ ਤੁਹਾਡੇ ਕੋਲ ਬੇਨਤੀ ਕਰਨ ਲਈ ਆਇਆ। ਇੱਥੇ ਸਾਡੇ ਬੱਚਿਆਂ ਨੂੰ, ਸਾਡੇ ਕੁਝ ਭਰਾਵਾਂ ਨੂੰ ਇਹ ਸ਼ੌਕ ਹੁੰਦਾ ਹੈ ਵੀ ਇੱਥੇ ਟੀਵੀ ਚੈਨਲਾਂ ਵਾਲੇ ਬਹੁਤ ਸਾਰੇ ਸਾਡੇ ਅੰਦਰ ਤੁਰੇ ਫਿਰਦੇ ਨੇ। ਹਰੇਕ ਦੀ ਕੋਸ਼ਿਸ਼ ਹੁੰਦੀ ਹੈ ਵੀ ਮੈਂ ਕਿਸੇ ਤਰ੍ਹਾਂ ਕੈਮਰੇ ਦੇ ਸਾਹਮਣੇ ਖੜ ਕੇ ਕੁਝ ਕਹਾਂ, ਮੈਨੂੰ ਬਾਹਰ ਲੋਕ ਦੇਖਣਗੇ। ਤੇ ਬਹੁਤ ਵਾਰੀ ਉਹਨੂੰ ਪਤਾ ਨਹੀਂ ਹੁੰਦਾ ਵੀ ਮੁੱਦਾ ਕਿਵੇਂ ਐਕਸਪਲੇਨ ਕਰਨਾ ਹੈ, ਉਹਦੀ ਵਿਆਖਿਆ ਕਿਵੇਂ ਕਰਨੀ ਹੈ। ਉਹ ਕੱਚ ਘਰੜ ਜੀ ਵਿਆਖਿਆ ਕਰ ਦਿੰਦਾ ਹੈ ਤੇ ਜਿਹਨੂੰ ਸਰਕਾਰ ਵਾਲੇ ਤੇ ਮੀਡੀਆ ਵਾਲੇ ਮੁੜ ਮੁੜ ਪ੍ਰਸਾਰਿਤ ਕਰਕੇ ਇਸ ਅੰਦੋਲਨ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਨੇ। ਕੱਲ ਇੱਕ ਚੈਨਲ ਨੇ ਖਾਸ ਤੌਰ ਤੇ ਤੁਹਾਡੇ ਤੇ ਕਿ ਸਾਡਾ ਇੱਕ ਸ਼ੌਕ ਹੈ ਨਵੀਂ ਪੀੜ੍ਹੀ ਦਾ, ਕਿਤੇ ਟਰਾਲੀ ਦੇ ਉੱਤੇ ਬੰਦੂਕ ਬਣਵਾ ਲਈ, ਕਿਤੇ ਕਿਸੇ ਦੀ ਫੋਟੋ ਲਾ ਲਈ, ਕਿਤੇ ਕਿਸੇ ਨੇ ਕੁਝ ਕਹਿ ਵੀ ਦਿੱਤਾ। ਉਹ ਰਾਤੀ ਟੀਵੀ ਤੇ ਇਸ ਤਰ੍ਹਾਂ ਪੇਸ਼ ਕਰ ਰਹੇ ਸੀ ZEE NEWS ਤੇ, ਔਰ ਬਾਰ-ਬਾਰ ਕਹਿ ਰਹੇ ਸੀ, ਆਹ ਦੇਖੋ ਇਹ ਤੋਂ ਵੱਧ ਹੋਰ ਸਬੂਤ ਕੀ ਚਾਹੀਦਾ ਹੈ ਖਾਲਿਸਤਾਨੀ ਨੇ, ਆਹ ਦੇਖੋ ਹੋਰ ਕੀ ਸਬੂਤ ਚਾਹੀਦਾ ਹੈ ਖਾਲਿਸਤਾਨੀ ਨੇ। ਤੁਹਾਡੇ ਅੰਦੋਲਨ ਨੂੰ ਗਲਤ ਰੰਗ ਦੇ ਕੇ ਲੀਹ ਤੋਂ ਲਾਹੁਣ ਦੀ ਕੋਸ਼ਿਸ਼ ਹੈ। ਇੱਕ ਤਾਂ ਮੈਂ ਤੁਹਾਨੂੰ ਬੇਨਤੀ ਕਰਨੀ ਹੈ ਭਈ ਅੰਦੋਲਨ ਤੁਹਾਡਾ ਹੈ, ਜਿੱਧਰ ਲੈ ਕੇ ਜਾਣਾ, ਉਹਦੇ 'ਚ ਤੁਹਾਡਾ ਹੀ ਸਭ ਤੋਂ ਵੱਡਾ ਹੱਥ ਹੈ। ਅਸੀਂ ਤਾਂ ਜਿਹੜੀ ਤੁਸੀਂ ਸਾਡੀ ਜ਼ਿੰਮੇਵਾਰੀ ਲਾਈ, ਅਸੀਂ ਉਹ ਨਿਭਾ ਰਹੇ ਹਾਂ, ਅਸੀਂ ਨਿਭਾਵਾਂਗੇ ਔਰ ਅਸੀਂ ਤੁਹਾਨੂੰ ਇੱਥੇ ਕਿਸੇ ਤਰ੍ਹਾਂ ਵੀ ਤੁਹਾਡਾ ਸਿਰ ਨੀਵਾਂ ਨਹੀਂ ਹੋਣ ਦਿੰਦੇ। ਪਰ ਤੁਸੀਂ ਵੀ, ਤੁਹਾਡੀ ਵੀ ਇੱਕ ਜ਼ਿੰਮੇਵਾਰੀ ਹੈ। ਕਿਰਪਾ ਕਰਕੇ ਜਦੋਂ ਮੁੱਦਿਆਂ ਦੀ ਪੂਰੀ ਜਾਣਕਾਰੀ ਨਾ ਹੋਵੇ ਤਾਂ ਐਵੇਂ ਨਾ ਟੀਵੀ ਚੈਨਲਾਂ ਵਾਲਿਆਂ ਦੇ ਕੈਮਰੇ ਅੱਗੇ ਖੜ ਕੇ ਇੰਟਰਵਿਊਆਂ ਨਾ ਦਿਓ। ਦੂਜਾ, ਸਾਡੇ ਇੱਥੇ ਸਟੇਜ ਤੇ ਬੜਾ ਦਬਾਅ ਹੁੰਦਾ ਹੈ। ਜਿਹੜਾ ਆਦਮੀ ਸਟੇਜ ਚਲਾਉਂਦਾ ਹੈ, ਮੈਨੂੰ ਪਤਾ ਉਹ ਕਿੰਨੇ ਔਖੇ ਸਮੇਂ ਚੋਂ ਲੰਘਦਾ ਹੈ। ਹਰ ਕੋਈ ਆ ਕੇ ਕਹਿੰਦਾ ਇਹਨੂੰ ਸਮਾਂ ਦਿਓ, ਇਹਨੂੰ ਸਮਾਂ ਦਿਓ, ਤੇ ਜਿਹੜੇ ਲੋਕ ਸਟੇਜ ਤੋਂ ਬੋਲਦੇ ਨੇ ਸਾਰੇ ਜਥੇਬੰਦੀ ਦੇ ਨਹੀਂ ਹੁੰਦੇ। ਔਰ ਕਈ ਵਾਰੀ ਇਹ ਹੁੰਦਾ ਹੈ ਭਈ ਉਹ ਇੱਥੇ ਬੋਲਣ ਵੇਲੇ ਆਪਣੀ ਕੋਈ ਹੋਰ ਹੀ ਗੱਲ ਛੱਡ ਜਾਂਦੇ ਨੇ, ਜਿਹਦਾ ਅਰਥ ਫੇਰ ਸਾਡੇ ਵਿਰੋਧੀ, ਸਾਡੇ ਖਿਲਾਫ ਪ੍ਰਚਾਰ ਕਰਨ ਵਾਲੇ ਚੈਨਲ ਉਹਦਾ ਅਰਥ ਗਲਤ ਕੱਢ ਕੇ ਇਸ ਅੰਦੋਲਨ ਨੂੰ ਭੰਡਣ ਤੁਰ ਪੈਂਦੇ ਨੇ। ਮੇਰੀ ਤੁਹਾਨੂੰ ਸਨਿਮਰ ਬੇਨਤੀ ਹੈ ਭਈ ਇਹਨਾਂ ਗੱਲਾਂ ਦਾ ਖਿਆਲ ਰੱਖੋ। ਖਾਸ ਤੌਰ ਤੇ ਅੱਜ ਮੈਂ ਮੀਟਿੰਗ 'ਚ ਰੱਖਾਂਗਾ ਇਹ ਮੁੱਦਾ ਭਈ ਇੱਕ ਅੱਧੇ ਚੈਨਲ ਦਾ ਅਸੀਂ ਸਾਰੇ ਪੰਜਾਬ, ਹਰਿਆਣੇ 'ਚ, ਜੇ ਸਾਰੇ ਦੇਸ਼ 'ਚ ਹੋ ਸਕੇ ਅਸੀਂ ਬਾਈਕਾਟ ਕਰ ਸਕੀਏ। ਇਹ ਵੀ ਸੋਚਾਂਗਾ ਵੀ ਜਿਹੜਾ ਉਹਨੇ ਕੱਲ ਇਸ ਤਰ੍ਹਾਂ ਦਾ ਦੁਸ਼ਪ੍ਰਚਾਰ ਕੀਤਾ ਹੈ, ਪੰਜਾਬ 'ਚ ਦਸ ਹਜ਼ਾਰ ਥਾਵਾਂ ਤੋਂ ਉਹਨੂੰ ਡੈਫੇਮੇਸ਼ਨ ਦੇ, ਕ੍ਰਿਮੀਨਲ ਡੈਫੇਮੇਸ਼ਨ ਦੇ ਨੋਟਿਸ ਦੇ ਕੇ ਦਸ ਹਜ਼ਾਰ ਕੇਸ ਅਸੀਂ ਉਹਦੇ ਤੇ ਪਾਈਏ ਤਾਂ ਕਿ ਉਹਦੀ ਮੱਤ ਟਿਕਾਣੇ ਆ ਜਾਏ।
ਬੋਲੇ ਸੋ ਨਿਹਾਲ।
ਇੱਕ ਨੂੰ ਸਿੱਧਾ ਕਰ ਲਿਆ, ਬਾਕੀ ਤੀਰ ਵਰਗੇ ਹੋ ਜਾਣਗੇ, ਮੁੜ ਕੇ ਕਿਸੇ ਦੀ ਜ਼ਰੂਰਤ ਨਹੀਂ ਪਊਗੀ ਇਹ ਕਿਸਾਨਾਂ ਦੇ ਅੰਦੋਲਨ ਨੂੰ ਬਦਨਾਮ ਕਰਨ ਦੀ। ਕਿਸੇ ਨੂੰ ਕੋਈ ਅਧਿਕਾਰ ਨਹੀਂ ਲੋਕਾਂ ਨੂੰ ਉਕਸਾ ਕੇ ਕਿਸੇ ਪੁੱਠੇ ਰਾਹ ਤੋਰੇ। ਜੇ ਇਸ ਚੈਨਲ ਨੇ ਕਿਸਾਨਾਂ ਨੂੰ ਪੁੱਠੇ ਰਾਹ ਪਾਉਣ ਦਾ ਉਪਰਾਲਾ ਕੀਤਾ ਹੈ, ਉਹਦੇ ਤੇ ਡੈਮੇਜਸ ਦੇ ਸੂਟ ਫਾਈਲ ਹੋਣਗੇ। ਅਸੀਂ ਸਾਰੇ ਪੰਜਾਬ 'ਚ ਹਰ ਕਚਹਿਰੀ 'ਚ ਉਹਨੂੰ ਰੋਜ਼ ਘੜੀਸਾਂਗੇ ਤੇ ਫਿਰ ਦੇਖਾਂਗੇ ਕਿਹੜੇ ਭਾਅ ਵਿਕਦੀ ਹੈ। ਤੋ ਇਸ ਕਰਕੇ ਤੁਹਾਨੂੰ ਬੇਨਤੀ ਹੈ, ਡਿਸਪਲਿਨ ਤੁਸੀਂ ਰੱਖਣਾ ਹੈ, ਅੰਦੋਲਨ ਤੁਹਾਡਾ ਹੈ। ਬਜਾਏ ਇਸ ਦੇ ਜੇ ਕੱਲ ਨੂੰ ਕੋਈ ਨੁਕਸਾਨ ਹੋ ਜਾਏ ਫਿਰ ਕਿਸੇ ਨੂੰ ਇੱਕ ਦੂਜੇ ਨੂੰ ਦੋਸ਼ੀ ਕਰਾਰ ਦਈਏ ਜਾਂ ਪ੍ਰਬੰਧਕ ਪ੍ਰਬੰਧਕਾਂ ਨੂੰ ਕਹੀਏ ਵੀ ਇਹਨਾਂ ਨੇ ਖਿਆਲ ਨਹੀਂ ਰੱਖਿਆ, ਇਹ ਉਚਿਤ ਨਹੀਂ। ਮੇਰੀ ਤੁਹਾਨੂੰ ਸਾਰਿਆਂ ਨੂੰ ਸਨਿਮਰ ਬੇਨਤੀ ਹੈ, ਫੇਰ ਬਾਰ-ਬਾਰ ਤੁਸੀਂ ਲੰਗਰਾਂ 'ਚ ਡਿਸਪਲਿਨ ਰੱਖਣਾ ਹੈ। ਹੁਣ ਉਹ ਸਟੇਜ ਹੋਰ ਦਿਨ ਬ ਦਿਨ ਤੇਜ਼ ਹੁੰਦੀ ਜਾਂਦੀ ਹੈ, ਜਦੋਂ ਸਰਕਾਰ ਦਾ IT cell ਜਿੱਥੇ ਕਰੋੜਾਂ ਰੁਪਈਆ ਖਰਚ ਕਰ ਰਹੇ ਨੇ, ਉਹ ਤੁਹਾਨੂੰ ਬਦਨਾਮ ਕਰਨ ਵਾਸਤੇ ਪੂਰਾ ਪੱਬਾਂ ਭਾਰ ਹੋਇਆ ਹੈ।
ਸਰਕਾਰ ਦਾ ਗੋਦੀ ਮੀਡੀਆ, ਚਾਹੇ ਪ੍ਰਿੰਟ ਮੀਡੀਆ ਹੈ, ਚਾਹੇ ਇਲੈਕਟ੍ਰੋਨਿਕ ਮੀਡੀਆ ਹੈ, ਉਹ ਪੂਰੀ ਟਿੱਲ ਲਾ ਰਿਹਾ ਹੈ ਵੀ ਇਹ ਅੰਦੋਲਨ ਕਿਸੇ ਤਰ੍ਹਾਂ ਡੀਰੇਲ ਕੀਤਾ ਜਾਏ। ਸਰਕਾਰ ਕੋਲ ਤੁਹਾਡੀਆਂ ਗੱਲਾਂ ਦਾ ਕੋਈ ਜਵਾਬ ਨਹੀਂ। ਹਰ ਰੋਜ਼ ਸਰਕਾਰ ਸਟੈਂਡ ਬਦਲਦੀ ਹੈ, ਕਦੇ ਸਾਨੂੰ ਕੋਈ ਸੁਨੇਹਾ ਭੇਜਦੀ ਹੈ, ਕਦੇ ਕੋਈ ਸੁਨੇਹਾ ਭੇਜਦੀ ਹੈ। ਅੰਦੋਲਨ ਤੁਹਾਡਾ ਸੱਚ ਤੇ ਆਧਾਰਿਤ ਹੈ, ਤੁਹਾਡਾ ਅੰਦੋਲਨ ਜਾਇਜ਼ ਹੈ, ਇਸ ਲਈ ਸਰਕਾਰ ਕੋਲ ਜਵਾਬ ਨਹੀਂ। ਪਰ ਇਹਨੂੰ ਮਨਾਉਣ ਲਈ ਤੁਹਾਡਾ ਆਹੀ ਹਥਿਆਰ ਇਕੱਠੇ ਹੋ ਕੇ ਸਰਕਾਰ ਤੇ ਦਬਾਅ ਪਾਉਣ ਦਾ ਦੁਨੀਆ ਦਾ ਇੱਕੋ ਇੱਕ ਪ੍ਰਤਿਸ਼ਠ ਜਵਾਬ ਹੈ। ਮੇਰੇ ਕੋਲ ਆ ਅਮਰੀਕਾ ਦੇ ਚਾਰ ਐਮਪੀਜ਼ ਦੀਆਂ ਦੀ ਚਿੱਠੀ ਹੈ। ਉਹਨਾਂ ਨੇ ਆਪਣੀ ਸਾਡੀ ਐਮਬੈਸੀ ਰਾਹੀਂ ਭਾਰਤ ਸਰਕਾਰ ਨੂੰ ਲਿਖਿਆ ਬਈ ਤੁਸੀਂ ਆਪਣੇ ਦੇਸ਼ ਦੇ ਕਿਸਾਨਾਂ ਨਾਲ ਧੱਕਾ ਕਰ ਰਹੇ ਹੋ। ਉਹਨਾਂ ਨੇ ਲਿਖਿਆ, ਕਿਸਾਨਾਂ ਤੇ ਠੰਡ ਵਿੱਚ ਪਾਣੀ ਦੀਆਂ ਬੁਛਾੜਾਂ ਮਾਰਨਾ, ਕਿਸਾਨਾਂ ਉੱਤੇ ਟੀਅਰ ਗੈਸ ਛੱਡਣਾ, ਇਹ ਕਿੱਥੇ ਦਾ ਮਨੁੱਖੀ ਅਧਿਕਾਰਾਂ ਦੀ ਕਿੰਨੀ ਕੁ ਉਲੰਘਣਾ ਹੈ। ਬੜੀ ਲੰਬੀ ਚੌੜੀ, ਬਹੁਤ ਹੀ ਵਿਸਥਾਰਤ ਉਹਨਾਂ ਨੇ ਚਿੱਠੀ ਲਿਖੀ ਹੈ। ਉਹਦੇ 'ਚ ਇੱਕ ਜੌਨ ਗਾਰਾਮੈਂਡੀ, ਇੱਕ ਜਿਮ ਕੋਸਟਾ, ਇੱਕ ਸ਼ੀਲਾ ਜੈਕਸਨ ਲੀ, ਇਹ ਉੱਥੋਂ ਦੇ ਐਮਪੀ ਨੇ ਅਮਰੀਕਾ ਦੇ, ਜਿਨ੍ਹਾਂ ਨੇ ਉਹ ਆਪਣੀ ਜਿਹੜੀ ਚਿੱਠੀ ਲਿਖੀ ਉਹਦੀ ਕਾਪੀ ਮੈਨੂੰ ਭੇਜੀ ਹੈ। ਇਹ ਤੋਂ ਇਲਾਵਾ ਸਾਰੀ ਦੁਨੀਆ 'ਚ ਅੱਜ ਲੋਕ ਇਸ ਅੰਦੋਲਨ ਵੱਲ ਦੇਖ ਰਹੇ ਨੇ। ਸਾਰੀ ਦੁਨੀਆ ਦੀਆਂ ਪਾਰਲੀਮੈਂਟਾਂ ਵਿੱਚ ਚਰਚਾ ਛਿੜ ਗਈ ਹੈ। ਆਸਟ੍ਰੇਲੀਆ ਦੀ ਪਾਰਲੀਮੈਂਟ, ਨਿਊਜ਼ੀ ਦੀ ਨਿਊਜ਼ੀਲੈਂਡ ਦੀ ਪਾਰਲੀਮੈਂਟ, ਔਰ ਕੱਲ ਨੂੰ ਟੋਰਾਂਟੋ ਵਿੱਚ ਅੱਜ ਤੱਕ ਦਾ ਸਭ ਤੋਂ ਵੱਡਾ ਮੁਜ਼ਾਹਰਾ ਕੱਲ ਨੂੰ ਫੇਰ ਹੋ ਰਿਹਾ। ਇਹ ਸਾਰਾ ਕੁਝ ਤੁਹਾਡੇ ਤੁਹਾਡਾ ਭਾਈਚਾਰਾ ਜਿਹੜਾ ਸਾਰੇ ਦੁਨੀਆ ਦੇ ਕੋਨੇ-ਕੋਨੇ 'ਚ ਵਸਦਾ ਹੈ, ਉਹ ਤੁਹਾਡੇ ਪਿੱਛੇ ਖੜਾ ਹੋ ਗਿਆ ਧਿਰ ਬਣ ਕੇ। ਖਿਆਲ ਰੱਖਿਓ, ਉਹਨਾਂ ਦੇ ਜਿਹੜੇ ਸੈਂਟੀਮੈਂਟ ਨੇ ਉਹਨੂੰ ਸੱਟ ਨਹੀਂ ਵੱਜਣੀ ਚਾਹੀਦੀ। ਬਹੁਤ ਵੱਡੀ ਜ਼ਿੰਮੇਵਾਰੀ ਹੈ ਜਿਹੜੇ ਲੋਕ ਇੱਥੇ ਬੈਠੇ ਨੇ ਉਹਨਾਂ ਦੀ, ਬਹੁਤ ਵੱਡੀ ਜ਼ਿੰਮੇਵਾਰੀ ਹੈ ਜਿਹੜੇ ਪਿੱਛੇ ਬੈਠੇ ਨੇ। ਮੈਂ ਅਪੀਲ ਕਰੂੰਗਾ ਤੁਹਾਨੂੰ, ਜਿਹੜੇ ਪਿੱਛੇ ਬੈਠੇ ਨੇ ਉਹਨਾਂ ਨੂੰ ਸੁਨੇਹੇ ਦੇ ਕੇ ਇਹ ਕਹੋ ਵੀ ਜਿਹੜੇ ਘਰ ਤੋਂ ਕੋਈ ਨਹੀਂ ਆਇਆ ਇੱਥੇ, ਉਹ ਜ਼ਰੂਰ ਇੱਥੇ ਆ ਕੇ ਆਪਣੀ ਹਾਜ਼ਰੀ ਲਵਾਉਣ। ਵੱਧ ਤੋਂ ਵੱਧ ਇੱਥੇ ਇਕੱਠ ਬਣਾਏ ਰੱਖੀਏ ਔਰ ਸ਼ਾਂਤੀ ਬਣਾਈ ਰੱਖੀਏ, ਜਿੱਤ ਤੁਹਾਡੀ ਯਕੀਨੀ ਹੋਏਗੀ। ਮੈਂ ਉਮੀਦ ਕਰਦਾ ਮੇਰੀਆਂ ਇਹਨਾਂ ਬੇਨਤੀਆਂ ਨੂੰ ਪ੍ਰਵਾਨ ਕਰੋਗੇ। ਖਾਸ ਤੌਰ ਤੇ ਆਪਣੇ ਬੱਚਿਆਂ ਨੂੰ, ਨੌਜਵਾਨ ਬੱਚਿਆਂ ਨੂੰ ਮੇਰੀ ਉਚੇਚੇ ਤੌਰ ਤੇ, ਕਿਉਂਕਿ ਜਿਹੜੇ ਬਿਰਧ ਨੇ ਉਹਨਾਂ ਦੀ ਇੱਕ ਕਪੈਸਿਟੀ ਹੁੰਦੀ ਹੈ, ਉਹਦੇ ਬਾਅਦ ਉਹ ਬਹੁਤ ਜ਼ਿਆਦਾ ਭੱਜ ਦੌੜ ਜਾਂ ਕੁਝ ਕਰ ਨਹੀਂ ਸਕਦੇ।
ਤੁਹਾਡੇ 'ਚ ਸਮਰੱਥ ਹੈ, ਤੁਹਾਡੇ 'ਚ ਸ਼ਕਤੀ ਹੈ, ਪਰ ਉਹ ਸ਼ਕਤੀ ਦਾ ਜੇ ਦੁਰਉਪਯੋਗ ਕਰੋਗੇ, ਜੇ ਜੋਸ਼ ਜੋਸ਼ ਵਿੱਚ ਕੁਝ ਗਲਤ ਕਰੋਗੇ ਤਾਂ ਅੰਦੋਲਨ ਡੁੱਬ ਜਾਏਗਾ। ਜੇ ਜੇ ਤੁਸੀਂ ਉਹਦਾ ਸਦਉਪਯੋਗ ਕਰੋਗੇ, ਆਪਣੇ ਤੇ ਮਨ ਵਿੱਚ ਹਮੇਸ਼ਾ ਰੱਖੋਗੇ ਵੀ ਮੈਂ ਇਸ ਅੰਦੋਲਨ ਦਾ ਇੱਕ ਸਿਪਾਹੀ ਹਾਂ, ਮੇਰੀ ਕੋਈ ਜ਼ਿੰਮੇਵਾਰੀ ਹੈ, ਮੇਰੇ ਕੋਲੋਂ ਆਸ ਕੀਤੀ ਜਾਂਦੀ ਹੈ ਸਾਡੇ ਭਾਈਚਾਰੇ ਵੱਲੋਂ ਭਈ ਇਹ ਜਿਹੜੇ ਅੰਦੋਲਨਕਾਰੀ ਨੇ ਕੋਈ ਚੰਗਾ ਨਤੀਜਾ ਲੈ ਕੇ ਆਉਣਗੇ। ਚੰਗਾ ਨਤੀਜਾ ਲਿਆਉਣ ਦੀ ਜ਼ਿੰਮੇਵਾਰੀ ਦਾ ਜਦੋਂ ਤੁਹਾਡੇ ਅੰਦਰ ਅਹਿਸਾਸ ਹੋਏਗਾ, ਕੁਦਰਤੀ ਹੈ ਤੁਸੀਂ ਕੁਝ ਗਲਤ ਨਾ ਕਰੋਗੇ। ਮੈਂ ਹਰ ਰੋਜ਼ ਤੁਹਾਨੂੰ ਇਹੋ ਅਪੀਲ ਕਰਦਾ, ਮੈਨੂੰ ਇਸ ਗੱਲ ਦੀ ਤਸੱਲੀ ਵੀ ਹੈ ਭਈ ਤੁਸੀਂ ਮੇਰੀਆਂ ਇਹਨਾਂ ਬੇਨਤੀਆਂ ਨੂੰ ਪ੍ਰਵਾਨ ਕਰਕੇ ਡਿਸਪਲਿਨ 'ਚ ਰਹਿੰਦੇ ਹੋ। ਹਰ ਤਰ੍ਹਾਂ ਦੇ ਬੰਦੇ ਇੱਥੇ ਆਏ ਹੈ। ਰਾਤੀ ਕੋਈ ਸੱਜਣ ਨਸ਼ੇ ਦਾ ਸ਼ਿਕਾਰ ਹੋਇਆ, ਤੇਜ਼ ਰਫ਼ਤਾਰ ਕਾਰ ਭਜਾਈ ਜਾਂਦਾ ਸੀ ਤੇ ਤੁਸੀਂ ਉਹ ਫੜਿਆ, ਤੁਸੀਂ ਉਹ ਰੋਕਿਆ, ਉਹਨੂੰ ਕੁਝ ਕਿਹਾ ਨਹੀਂ। ਚਾਰ ਘੰਟੇ ਉਹਨੂੰ ਕੋਲ ਬਿਠਾ ਕੇ ਜਦੋਂ ਉਹਦਾ ਨਸ਼ਾ ਢੈਲਾ ਹੋਇਆ ਤਾਂ ਉਹਦੇ ਸਾਥੀਆਂ ਨੂੰ ਬੁਲਾ ਕੇ ਉਹਨਾਂ ਦੇ ਹਵਾਲੇ ਕਰ ਦਿੱਤਾ। ਇਹੋ ਜਿਹੀਆਂ ਗੱਲਾਂ ਬਹੁਤ ਹੁੰਦੀਆਂ। ਕੁਝ ਲੋਕ ਇਹੋ ਜਿਹੇ ਨੇ, ਕੁਝ ਸੰਸਥਾਵਾਂ ਨੇ ਜਿਨ੍ਹਾਂ ਦਾ ਛੁਪਿਆ ਮਨੋਰਥ ਕੋਈ ਹੋਰ ਹੁੰਦਾ ਹੈ, ਪਰ ਉਹ ਦਿਖਾਵਾ ਕੁਝ ਹੋਰ ਕਰਦੀਆਂ। ਉਹਨਾਂ ਤੋਂ ਵੀ ਚੌਕਸ ਰਹਿਣ ਦੀ ਲੋੜ ਹੁੰਦੀ ਹੈ। ਤਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਤੁਸੀਂ ਸਾਰੇ ਸੂਝਵਾਨ ਸੱਜਣ ਬੈਠੇ ਹੋ, ਤੁਸੀਂ ਸਾਰੇ ਤੁਸੀਂ ਸਾਰੇ ਇਸ ਗੱਲ ਦਾ ਧਿਆਨ ਕਰੋ ਭਈ ਡਿਸਪਲਿਨ ਭੰਗ ਨਹੀਂ ਹੋਣਾ ਚਾਹੀਦਾ। ਸਾਰੇ ਆਪੋ ਆਪਣੀ ਜ਼ਿੰਮੇਵਾਰੀ ਦਾ ਅਹਿਸਾਸ ਕਰੋ ਔਰ ਸਾਡੀ ਸਟੇਜ ਨਾਲ ਸਹਿਯੋਗ ਕਰੋ। ਇੱਥੇ ਧੱਕਾ, ਇੱਥੇ ਭੀੜ ਉਹ ਸ਼ੋਭਾ ਨਹੀਂ ਦਿੰਦੀ। ਔਰ ਜਿਹਨੂੰ ਵਕਤ ਦੇਣਾ, ਅਸੀਂ ਇੱਕ ਸਿਸਟਮ ਤੈਅ ਕੀਤਾ ਹੈ, ਗਾਈਡਲਾਈਨ ਦਿੱਤੀ ਹੈ ਭਈ ਸਾਡੀ ਸਟੇਜ ਕਿਵੇਂ ਚੱਲੇਗੀ, ਕੌਣ ਲੋਕ ਉੱਤੇ ਆਉਣਗੇ, ਕੌਣ ਸਾਹਮਣੇ ਬੈਠਣਗੇ, ਕੌਣ ਕੀ ਕਰਨਗੇ। ਉਹਦੇ ਮੁਤਾਬਕ ਸਟੇਜ ਸਕੱਤਰ ਨੇ ਤੇ ਜਿਹੜੇ ਇਹਨਾਂ ਦੇ ਨਾਲ ਵਲੰਟੀਅਰ ਲੱਗੇ ਨੇ, ਉਹਨਾਂ ਨੇ ਕੰਮ ਕਰਨਾ ਹੁੰਦਾ। ਉਹਨਾਂ ਤੇ ਗੁੱਸਾ ਵੀ ਨਾ ਕਰੋ, ਉਹ ਵੀ ਆਪਣੀ ਜ਼ਿੰਮੇਵਾਰੀ ਨਿਭਾਉਂਦੇ ਨੇ। ਮੈਂ ਉਮੀਦ ਕਰਦਾ ਮੇਰੀਆਂ ਇਹ ਬੇਨਤੀਆਂ ਨੂੰ ਪ੍ਰਵਾਨ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋਸ਼ਲ ਮੀਡੀਆ ਤੇ ਬੱਚਿਆਂ ਨੂੰ ਕਹੋ, ਅਪੀਲ ਕਰ।
ਇੱਕ ਕਰਨਾਲ ਕੋਲ ਟਰਾਲੀਆਂ ਨੂੰ ਰੋਕਿਆ ਜਾ ਰਿਹਾ, ਕਰਨਾਲ ਦੇ ਕੋਲ ਹਰਿਆਣਾ ਪੁਲਿਸ ਵੱਲੋਂ, ਇਹ ਤੁਸੀਂ ਕਰਿਓ। ਕਰਨਾਲ ਨਹੀਂ ਲਿਖਿਆ ਹੈ, ਆਪਣੀਆਂ ਟਰਾਲੀਆਂ ਜਿਹੜੀਆਂ ਆਉਣੀਆਂ।
ਹਰਿਆਣਾ ਪੁਲਿਸ ਕਰਨਾਲ ਕੋਲ ਟਰਾਲੀਆਂ ਰੋਕ ਰਹੀ ਹੈ। ਮੈਂ ਉਹਨਾਂ ਨੂੰ ਅਪੀਲ ਕਰਾਂਗਾ ਵੀ ਸਾਡੀਆਂ ਟਰਾਲੀਆਂ ਨੂੰ ਛੱਡ ਦਿਓ। ਇਹ ਸਾਰੀ ਦੁਨੀਆ ਤੁਹਾਨੂੰ ਦੇਖ ਰਹੀ ਹੈ। ਅੱਗੇ ਬਥੇਰੀ ਤੁਹਾਡੀ ਥੂ ਥੂ ਹੋ ਲਈ ਹਰਿਆਣਾ ਪੁਲਿਸ ਦੀ, ਜਿਹੜਾ ਤੁਸੀਂ ਰੰਗ ਦਿਖਾਇਆ ਉਹਦਾ ਸਾਰੀ ਦੁਨੀਆ ਨੂੰ ਪਤਾ ਲੱਗ ਗਿਆ, ਉਹਦੀ ਸਾਰੇ ਪਾਸੇ ਨਿੰਦਾ ਹੁੰਦੀ ਹੈ। ਅਸੀਂ ਸਾਰੇ ਸ਼ਾਂਤਮਈ ਹਾਂ। ਸਾਡਾ ਇੱਕ ਵੱਡਾ ਜਲੂਸ ਆ ਰਿਹਾ ਇੱਥੇ ਨੂੰ, ਉਹਨੂੰ ਕਰਨਾਲ ਰੋਕਿਆ ਹੋਇਆ। ਮੈਂ ਉਮੀਦ ਕਰਦਾ ਮੇਰੀ ਇਹ ਅਪੀਲ ਜਿਹੜੀ ਹੈ ਉਹ ਸੁਣ ਕੇ ਛੇਤੀ ਅਮਲ ਵਿੱਚ ਲਿਆਉਣਗੇ ਔਰ ਉਹਨਾਂ ਨੂੰ ਇੱਥੇ ਆਉਣ ਦੇਣਗੇ। ਮੈਂ ਫੇਰ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਭਈ ਤੁਸੀਂ ਆਪਣੀ ਜ਼ਿੰਮੇਵਾਰੀ ਦਾ ਅਹਿਸਾਸ ਕਰਿਓ। ਆਹ ਦਿਨ ਜਿਹੜੇ ਨੇ, ਆਏ ਦਿਨ ਹੁਣ ਚੱਲ ਰਹੇ, ਇਹ ਬਹੁਤ ਹੀ ਬਹੁਤ ਹੀ ਪੀਕ ਤੇ ਗਿਆ ਹੋਇਆ ਅੰਦੋਲਨ, ਟੀਸੀ ਤੇ ਪਹੁੰਚਿਆ ਹੈ ਅੰਦੋਲਨ। ਜੇ ਥੋੜੀ ਜਿਹੀ ਗਲਤੀ ਕਰ ਲਈ ਇੱਥੇ ਪਤਾ ਨਹੀਂ ਕੀ ਹੋਏਗਾ। ਇਸ ਲਈ ਸਾਡੀ ਸਭ ਦੀ ਜ਼ਿੰਮੇਵਾਰੀ ਹੈ ਵੀ ਇਹ ਸਥਿਤੀ ਨੂੰ ਦਾ ਅਹਿਸਾਸ ਕਰੀਏ ਔਰ ਆਪਣੀ ਜ਼ਿੰਮੇਵਾਰੀ ਦਾ ਅਹਿਸਾਸ ਕਰੀਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ।